ਸਰਵਿਸ ਕਰਦੇ ਆ ਭਾਖੜੇ ਤੇ ਅਸੀਂ ਮੁਲਾਜ਼ਮ ਆ ਤੇ ਅਸੀਂ ਕਦੇ ਕਦੇ ਆਉਂਦੇ ਆ ਆਪਣੇ ਘਰ ਖੋਲ੍ਹਣ ਵਾਸਤੇ ਤੇ ਜਿਹੜਾ ਸਾਡਾ ਸਾਰਾ ਸਮਾਨ ਲੈ ਗਏ ਚੋਰ। ਸਾਰਾ ਐਨ ਚੰਗੀ ਤਰ੍ਹਾਂ ਦਾਰੂ ਦੂਰੂ ਪੀ ਕੇ ਪਤਾ ਨਹੀਂ ਕਿਆ ਕਰਦੇ ਰਹੇ ਜੀ, ਗਲਾਸ ਉੱਦਾਂ ਹੀ ਪਏ ਹੈਗੇ ਆ।
ਜਦੋਂ ਕਦੇ ਚੋਰੀ ਦੀਆਂ ਘਟਨਾਵਾਂ ਦਾ ਜ਼ਿਕਰ ਛਿੜਦਾ ਹੈ ਤਾਂ ਅਕਸਰ ਕਹਿ ਦਿੱਤਾ ਜਾਂਦਾ ਹੈ ਕਿ ਚੋਰੀ ਪਲਾਂ ਛਿਨਾਂ ਦੀ ਖੇਡ ਹੁੰਦੀ ਹੈ, ਚੋਰ ਆਇਆ ਤੇ ਚੋਰੀ ਕਰਕੇ ਗਾਇਬ ਹੋ ਗਿਆ। ਪਰ ਪਿੰਡ ਗਗੜੇਵਾਲ ਦੀ ਇਹ ਘਟਨਾ ਇਸ ਤੋਂ ਬਿਲਕੁਲ ਉਲਟ ਜਾਪਦੀ ਹੈ, ਜਿੱਥੇ ਕਿ ਇੱਕ ਬੰਦ ਪਏ ਘਰ ਦੇ ਵਿੱਚ ਚੋਰਾਂ ਨੇ ਬੜੇ ਆਰਾਮ ਦੇ ਨਾਲ ਚੋਰੀ ਕੀਤੀ ਤੇ ਘਰ ਦਾ ਸਾਰਾ ਸਮਾਨ ਗਾਇਬ ਕਰਕੇ ਰਫੂ ਚੱਕਰ ਹੋ ਗਏ। ਘਰ ਦੇ ਮਾਲਕ ਆਤਮਾ ਸਿੰਘ ਨੇ ਦੱਸਿਆ ਕਿ ਉਹ ਭਾਖੜਾ ਡੈਮ ਵਿਖੇ ਡਰਾਈਵਰ ਦੇ ਤੌਰ ਤੇ ਨੌਕਰੀ ਕਰਦਾ ਹੈ, ਜਿਸ ਕਰਕੇ ਉਹ ਪਰਿਵਾਰ ਸਮੇਤ ਉੱਥੇ ਹੀ ਰਹਿੰਦਾ ਹੈ ਤੇ ਆਪਣੇ ਪਿੰਡ ਗਗੜੇਵਾਲ ਵੀ ਕਦੇ ਕਦਾਈ ਗੇੜਾ ਜ਼ਰੂਰ ਮਾਰਦਾ ਹੈ। ਜਦੋਂ ਇਸ ਵਾਰ ਆਤਮਾ ਸਿੰਘ ਆਪਣੇ ਪਰਿਵਾਰ ਸਮੇਤ ਇੱਕ ਸਾਲ ਪਿੱਛੋਂ ਆਪਣੇ ਬੰਦ ਪਏ ਘਰ ਵਿੱਚ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਘਰ ਦੇ ਜਿੰਦਰੇ ਟੁੱਟੇ ਹੋਏ ਸਨ ਤੇ ਜਦੋਂ ਘਰ ਦੇ ਅੰਦਰ ਜਾ ਕੇ ਦੇਖਿਆ ਤਾਂ ਘਰ ਦਾ ਸਾਰਾ ਸਮਾਨ ਹੀ ਗਾਇਬ ਸੀ। ਘਰ ਦੇ ਹਾਲਾਤ ਦੇਖ ਕੇ ਇਸ ਤਰ੍ਹਾਂ ਲੱਗਿਆ ਜਿਵੇਂ ਚੋਰਾਂ ਨੇ ਚੋਰੀ ਕੁਝ ਮਿੰਟਾਂ ਵਿੱਚ ਨਹੀਂ, ਸਗੋਂ ਮਹੀਨਿਆਂ ਵਿੱਚ ਬੜੇ ਆਰਾਮ ਦੇ ਨਾਲ ਕੀਤੀ ਹੋਵੇ। ਚੋਰ ਘਰ ਦਾ ਸਾਰਾ ਸਮਾਨ ਤਾਂ ਲੈ ਗਏ, ਪਰ ਘਰ ਦੇ ਇੱਕ ਕੋਨੇ ਵਿੱਚ ਪਏ ਕੱਚ ਦੇ ਗਲਾਸ ਆਪਣੀ ਅਯਾਸ਼ੀ ਦੇ ਸਬੂਤ ਵਜੋਂ ਛੱਡ ਗਏ।
ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਆਤਮਾ ਸਿੰਘ ਆ ਜੀ।
ਆਤਮਾ ਜੀ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਚੋਰੀ ਹੋ ਗਿਆ ਸਮਾਨ?
ਇਹ ਪਿੰਡ ਮੈਂ ਗਗੜੇਵਾਲ ਕੋਠੀ ਪਾਈ ਆ ਜੀ ਅਤੇ ਮੇਰਾ ਸਮਾਨ ਵਰਤਣ ਵਾਲਾ ਸੀਗਾ ਰੱਖਿਆ ਮੈਂ ਜਦੋਂ ਵੀ ਛੁੱਟੀ ਕੱਟਣ ਆਉਂਦਾ ਸੀ ਮੈਂ ਅਤੇ ਆਪਣਾ ਬੱਚੇ ਮੇਰੇ ਜਿਹੜੇ ਸਮਾਨ ਯੂਜ਼ ਕਰਦੇ ਸੀਗੇ ਅਤੇ ਮੈਨੂੰ ਪਹਿਲੀ ਤਰੀਕ ਨੂੰ ਖਬਰ ਮਿਲੀ ਵੀ ਤੇਰਾ ਸਮਾਨ ਦੀ ਚੋਰੀ ਹੋਈ ਆ ਅਤੇ ਜਦ ਮੈਂ ਆ ਕੋਠੀ ਦੇਖੀ ਆ ਤਾਂ ਕੋਠੀ ਸਾਰੀ ਬਿਲਕੁਲ ਖਾਲੀ ਆ ਜੀ, ਜਿਹ 'ਚ ਸਾਰਾ ਸਮਾਨ ਮੇਰਾ ਜਿਹੜਾ ਜੀ ਖਤਮ ਕਰਤਾ।
ਇਹ ਕਿੰਨੇ ਕੁ ਸਮੇਂ ਤੋਂ ਜਿਹੜਾ ਬੰਦ ਪਿਆ ਸੀ ਤੁਹਾਡਾ?
ਇਹ ਬੰਦ ਤੇ ਮੈਨੂੰ ਸਾਲ ਹੀ ਹੋ ਗਿਆ ਜੀ ਆਏ ਨੂੰ, ਸਾਲ ਬਾਅਦ ਛੁੱਟੀ ਮੈਨੂੰ ਮਿਲਦੀ ਆ ਜੀ ਅਤੇ ਮੈਂ ਜਦੋਂ ਵੀ ਛੁੱਟੀ ਬੱਚਿਆਂ ਨੂੰ ਨਾਲ ਲੈ ਕੇ ਆਉਣਾ ਅਤੇ ਮੈਂ ਆਪਣਾ ਇੱਕ ਦੋ ਦਿਨ ਚਾਰ ਦਿਨ ਰਹਿਣਾ ਹੁੰਦਾ ਸੀ ਅਤੇ ਮੈਂ ਆਪਣਾ ਸੇਫਟੀ ਵਾਸਤੇ ਰੱਖਿਆ ਸੀਗਾ ਜੀ, ਜਿਹ 'ਚ ਮੇਰਾ ਘਰ ਦਾ ਸਮਾਨ ਕੋਈ ਵੀ ਨਹੀਂ ਛੱਡਿਆ ਜੀ। ਅਤੇ ਮੈਂ ਆਪਣੇ ਪਿੰਡ ਦੇ ਪੰਚਾਇਤ ਨੂੰ ਵੀ, ਮੈਂਬਰਾਂ ਨੂੰ, ਸਾਰਿਆਂ ਨੂੰ ਮੌਕਾ ਦਿਖਾਤਾ ਜੀ, ਪੁਲਿਸ ਪ੍ਰਸ਼ਾਸਨ ਨੂੰ ਮੌਕਾ ਦਿਖਾਤਾ ਵਾ ਜੀ ਇਹ ਸਾਰਾ ਹੀ। ਅਤੇ ਵੀ ਜੋ ਵੀ ਮੇਰੇ 'ਤੇ ਕਾਰਵਾਈ ਬਣਦੀ ਆ ਜੀ ਉਹ ਬਣਾ ਕੇ ਅਤੇ ਮੇਰਾ ਜਿਹੜਾ ਸਮਾਨ ਆ ਉਹ ਮੈਨੂੰ ਬਰਾਏ ਮਿਹਰਬਾਨੀ ਕਰਕੇ ਮੈਨੂੰ ਦਵਾਇਆ ਜਾਵੇ ਜੀ।
ਕੀ ਕੀ ਸਮਾਨ ਕਿਹੜਾ ਸਮਾਨ ਸੀ ਜਿਹੜਾ ਲੈ ਗਏ?
ਸਮਾਨ ਜੀ ਇੱਕ ਤਾਂ ਅੰਦਰ ਮੇਰੀ ਅਲਮਾਰੀ ਪਈ ਸੀਗੀ ਜੀ ਭਰੀ, ਇੱਕ ਮੇਰੀ ਪੇਟੀ ਸੀ ਬਿਸਤਰਿਆਂ ਦੀ ਭਰੀ, ਬੱਚਿਆਂ ਦੇ ਰਜਾਈਆਂ ਰਜੂਈਆਂ ਵਗੈਰਾ ਪਿਆ ਸੀ ਸਾਰਾ ਸਮਾਨ। ਬਾਹਰ ਬੈੱਡ ਬਾਕਸ ਸੀਗਾ ਜੀ ਪਿਆ, ਉਹ ਲੈ ਗਏ। ਅਤੇ ਇੱਕ ਵਾਸ਼ਿੰਗ ਮਸ਼ੀਨ ਸੀ ਨਵੀਂ, ਇੱਕ ਮੇਰੀ ਫਰਿੱਜ ਹੈ ਜੀ ਨਵੀਂ, ਇੱਕ ਮੇਰਾ ਕੂਲਰ ਆ ਨਵਾਂ ਜੀ। ਅਤੇ ਬਾਕੀ ਦੋ ਪੱਖੇ ਆ ਛੱਤ ਵਾਲੇ ਲੈ ਗਏ ਆ ਜੀ, ਦੋ ਪੱਖੇ ਟੇਬਲ ਫੈਨ ਉਹ ਲੈ ਗਏ ਜੀ, ਦੋ ਮੰਜੇ ਲੈ ਗਏ ਆ ਜੀ। ਬਾਕੀ ਬਾਕੀ ਸਿਲੰਡਰ ਆ ਜੀ, ਦੋ ਸਿਲੰਡਰ ਆ, ਬਾਕੀ ਰਸੋਈ ਦਾ ਸਮਾਨ ਜਿਹੜਾ ਰੱਖਿਆ ਜੀ ਖਾਣ ਪੀਣ ਵਾਲਾ ਜੀ ਸਮਾਨ, ਭਾਂਡੇ ਭੂੰਡੇ ਵਗੈਰਾ ਉਹ ਸਾਰੇ ਚਲੇ ਗਏ ਆ ਜੀ।
ਲਗਭਗ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ? ਕਿੰਨਾ ਕੁ ਲਗਭਗ ਨੁਕਸਾਨ ਹੋ ਗਿਆ?
ਮਤਲਬ ਡੇਢ ਦੋ ਲੱਖ ਦਾ ਨੁਕਸਾਨ ਹੈਗਾ ਹੀ ਆ ਜੀ ਮੇਰਾ ਇਹ।
ਕੀ ਮੰਗ ਕਰਦੇ ਜੀ?
ਮੰਗ ਮੈਂ ਪ੍ਰਸ਼ਾਸਨ ਤੋਂ ਇਹੀ ਕਰਦਾ ਜੀ ਵੀ ਮੈਨੂੰ ਜਿਹੜਾ ਵੀ ਮੈਂ ਮੁਲਾਜ਼ਮ ਬੰਦਾ ਵਾਂ ਅਤੇ ਮੇਰੇ ਕੋਲ ਇੰਨੀ ਛੁੱਟੀ ਨਹੀਂ ਹੁੰਦੀ ਅਤੇ ਮੈਨੂੰ ਜਿਹੜਾ ਵੀ ਮੇਰਾ ਸਮਾਨ ਆ ਪੁਣਛਣ ਕਰਕੇ ਜਿੱਥੇ ਵੀ ਕਿਤੇ ਹੈ ਉਹ ਮੈਨੂੰ ਦਵਾਇਆ ਜਾਵੇ ਜੀ।
ਕੰਪਲੇਂਟ ਲਿਖਾਈ ਹੈ ਸਹੀ?
ਕੰਪਲੇਂਟ ਮੈਂ ਲਿਖਾਈ ਹੈ ਜੀ ਵੈਰੋਵਾਲ ਆਪਣੇ ਥਾਣੇ ਤੇ ਜੋ ਵੀ ਕਾਰਵਾਈ ਬਣਦੀ ਆ ਜੀ ਉਹ 'ਤੇ ਕੀਤੀ ਜਾਵੇ ਤੇ ਮੈਨੂੰ ਮੇਰਾ ਜਿਹੜਾ ਸਮਾਨ ਆ ਉਹ ਦਵਾਇਆ ਜਾਵੇ। ਹਾਂਜੀ, ਬੱਚੇ ਮੇਰੇ ਐਵੇਂ ਚਲੇ ਗਏ ਆ ਵਿਚਾਰੇ, ਉਹ ਇੱਥੋਂ ਰੋਕ ਲਾ ਕੇ ਚਲੇ ਗਏ ਆ ਜੀ ਉਹ, ਤੇ ਉਹ ਉੱਥੇ ਵੀ ਮਕਾਨ ਖਾਲੀ ਮਿਲਿਆ ਸਾਨੂੰ ਮੈਨੂੰ ਸਰਕਾਰੀ ਜੀ, ਤੇ ਉੱਥੇ ਵੀ ਮੇਰਾ ਸਮਾਨ ਹੈ। ਤੇ ਮੈਂ ਉਹਨਾਂ ਨੂੰ ਕਿਹਾ ਵੀ ਇਹ ਨਾ ਹੋਵੇ ਇੱਥੇ ਲੱਭਦੇ ਲੱਭਦੇ ਕਿਤੇ ਉੱਥੇ ਵੀ ਸਾਡਾ ਗਾਇਬ ਹੋ ਜਾਵੇ। ਉਹਨਾਂ ਨੂੰ ਭੇਜਤਾ ਜੀ ਤੇ ਅਸੀਂ ਪਿਓ ਪੁੱਤ ਦੋਵੇਂ ਇੱਥੇ ਆ ਜੀ। ਤੇ ਮੈਂ ਅਜੇ ਛੁੱਟੀ ਲਈ ਆ ਦੋ ਚਾਰ ਦਿਨ ਦੀ, ਤੇ ਮੇਰੀ ਮੰਗ ਇਹੀ ਆ, ਰਿਕੁਐਸਟ ਇਹੀ ਆ ਵੀ ਮੇਰਾ ਜਿਹੜਾ ਸਮਾਨ ਆ, ਇੰਨਾ ਧੱਕਾ ਹੋਇਆ ਪਿੰਡ ਦੇ ਵਿੱਚ, ਤੇ ਮੈਨੂੰ ਇਨਸਾਫ ਦਿੱਤਾ ਜਾਵੇ ਜੀ। ਸਮਾਨ ਬਣਦਾ ਬਸ ਮੈਨੂੰ ਦਿੱਤਾ ਜਾਵੇ, ਉਹ ਦਵਾਇਆ ਜਾਵੇ ਜਿੱਥੇ ਵੀ ਕਿਤੇ ਪਿਆ ਹੈਗਾ।
ਘਰ ਦੇ ਮਾਲਕ ਆਤਮਾ ਸਿੰਘ ਨੇ ਦੱਸਿਆ ਕਿ ਜਦੋਂ ਹੀ ਉਸ ਨੂੰ ਚੋਰੀ ਬਾਰੇ ਪਤਾ ਲੱਗਦਾ ਹੈ ਤਾਂ ਤੁਰੰਤ ਉਸਨੇ ਪਿੰਡ ਦੇ ਮੋਤਬਰ ਬੰਦਿਆਂ ਨੂੰ ਇਸ ਚੋਰੀ ਬਾਰੇ ਖਬਰ ਦਿੱਤੀ ਅਤੇ ਬੈਰੋਵਾਲ ਦੇ ਥਾਣੇ ਵਿੱਚ ਲਿਖਤੀ ਦਰਖਾਸਤ ਵੀ ਦਿੱਤੀ ਗਈ ਹੈ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਕਾਬੂ ਕਰਕੇ ਸਾਨੂੰ ਸਾਡੇ ਘਰ ਦਾ ਸਾਮਾਨ ਵਾਪਸ ਦਿਵਾਇਆ ਜਾਵੇ। ਗੋਇੰਦਵਾਲ ਸਾਹਿਬ ਤੋਂ ਰਵੀ ਖਹਿਰਾ ਦੀ ਰਿਪੋਰਟ, punjabi lok channel.